ਪੁਲਿਸ ਇਹ ਆਪਦੀ ਕਹਾਣੀ 'ਚ ਕਹਿ ਰਹੀ ਹੈ ਵੀ ਕੋਈ ਪੈਸੇ ਦਾ ਲੈਣ ਦੇਣ ਅਖੇ ਕੋਈ ਹੋਇਆ, ਉਹ ਸਾਡੇ ਅਕਾਊਂਟ ਦੇ ਵਿੱਚ ਨਹੀਂ ਹੋਇਆ, ਇਸ ਲੜਕੀ ਦੇ ਅਕਾਊਂਟ 'ਚ ਨਹੀਂ ਹੋਇਆ ਹੈਗਾ। ਕਿਸੇ ਨੇ ਕਿਸੇ ਦੇ ਅਕਾਊਂਟ 'ਚ ਪੈਸੇ ਪਾਏ ਆ ਕਿ ਉਹ ਕੋਈ ਚਿੱਟਾ ਖਰੀਦਣਾ ਸੀ ਜਿਹੜਾ ਅਖੇ ਲੜਕੇ ਨੂੰ ਦੇਣਾ ਸੀ, ਉਹਦੇ ਲਈ ਇੱਕ ਇੱਕ ਕਹਾਣੀ ਜਿਹੜੀ ਬਣਾਈ ਆ, ਉਹਦੇ ਵਿੱਚ ਸਾਨੂੰ ਜਿਹੜਾ ਹੈਗਾ ਪੁਲਿਸ ਨੇ ਅੱਜ 2 ਦਿਨ ਦਾ ਰਿਮਾਂਡ ਜਿਹੜਾ ਹੈਗਾ ਪੁਲਿਸ ਨੂੰ ਮਿਲਿਆ ਜੀ।
ਪਹਿਲਾਂ ਕਿੰਨੇ ਦਿਨ ਰਿਮਾਂਡ ਦਾ?
ਪਹਿਲਾਂ ਵੀ ਮੇਰੇ ਖਿਆਲ 2 ਦਿਨ ਦੇ ਰਿਮਾਂਡ ਤੋਂ ਪਹਿਲਾਂ ਲੈ ਕੇ ਆਏ ਸੀਗੇ ਜੀ ਤੇ ਹੁਣ ਫਾਰਵਰਡ।
ਉਹ ਐਲੀਗੇਸ਼ਨ ਕੀ ਲਾਏ ਗਏ ਨੇ, ਕੁੜੀ ਨੂੰ ਨਾਮਜ਼ਦ ਕੀਤਾ ਗਿਆ 120 ਰੁਪਏ?
ਸਿੰਪਲੀ ਇੱਕ ਇਹੀ ਹੈ ਜੀ ਵੀ ਇਹਦੀ ਜਾਣ ਪਛਾਣ ਸੀ ਲੜਕੀ ਦੇ ਨਾਲ, ਰੁਪਿੰਦਰ ਕੌਰ ਦੇ ਨਾਲ, ਤੇ ਉਹਦੇ ਇਵਜ ਦੇ ਵਿੱਚ ਜਿਹੜਾ ਹੈਗਾ ਕੋਈ ਚਿੱਟਾ ਲੈਣ ਵਾਸਤੇ ਇਹਨੂੰ ਸੰਪਰਕ ਕੀਤਾ ਗਿਆ ਸੀ।
ਤਾਂ ਹੁਣ ਅਗਲੀ ਪੇਸ਼ੀ 24 ਤਰੀਕ ਨੂੰ?
ਹਾਂਜੀ, 24 ਤਰੀਕ ਨੂੰ ਅਗਲੀ ਪੇਸ਼ੀ ਹੈ। ਦੇਖੋ ਜੀ, ਉਹ 'ਚ ਨਾ ਬੇਸਿਕ ਐਲੀਗੇਸ਼ਨਸ ਜਿਹੜੇ ਪੁਲਿਸ ਇਹ ਆਪਦੀ ਕਹਾਣੀ 'ਚ ਕਹਿ ਰਹੀ ਹੈ ਵੀ ਕੋਈ ਪੈਸੇ ਦਾ ਲੈਣ ਦੇਣ ਅਖੇ ਕੋਈ ਹੋਇਆ, ਉਹ ਸਾਡੇ ਅਕਾਊਂਟ ਦੇ ਵਿੱਚ ਨਹੀਂ ਹੋਇਆ, ਇਸ ਲੜਕੀ ਦੇ ਅਕਾਊਂਟ 'ਚ ਨਹੀਂ ਹੋਇਆ ਹੈਗਾ। ਕਿਸੇ ਨੇ ਕਿਸੇ ਦੇ ਅਕਾਊਂਟ 'ਚ ਪੈਸੇ ਪਾਏ ਆ ਕਿ ਉਹ ਕੋਈ ਚਿੱਟਾ ਖਰੀਦਣਾ ਸੀ ਜਿਹੜਾ ਅਖੇ ਲੜਕੇ ਨੂੰ ਦੇਣਾ ਸੀ, ਉਹਦੇ ਲਈ ਇੱਕ ਇੱਕ ਕਹਾਣੀ ਜਿਹੜੀ ਬਣਾਈ ਆ, ਉਹਦੇ ਵਿੱਚ ਸਾਨੂੰ ਜਿਹੜਾ ਹੈਗਾ ਪੁਲਿਸ ਨੇ ਅੱਜ 2 ਦਿਨ ਦਾ ਰਿਮਾਂਡ ਜਿਹੜਾ ਹੈਗਾ ਪੁਲਿਸ ਨੂੰ ਮਿਲਿਆ ਜੀ।
ਪਹਿਲਾਂ ਕਿੰਨੇ ਦਿਨ ਰਿਮਾਂਡ ਦਾ?
ਪਹਿਲਾਂ ਵੀ ਮੇਰੇ ਖਿਆਲ 2 ਦਿਨ ਦੇ ਰਿਮਾਂਡ ਤੋਂ ਪਹਿਲਾਂ ਲੈ ਕੇ ਆਏ ਸੀਗੇ ਜੀ ਤੇ ਹੁਣ ਫਾਰਵਰਡ।
ਉਹ ਐਲੀਗੇਸ਼ਨ ਕੀ ਲਾਏ ਗਏ ਨੇ, ਕੁੜੀ ਨੂੰ ਨਾਮਜ਼ਦ ਕੀਤਾ ਗਿਆ 120 ਰੁਪਏ?
ਸਿੰਪਲੀ ਇੱਕ ਇਹੀ ਹੈ ਜੀ ਵੀ ਇਹਦੀ ਜਾਣ ਪਛਾਣ ਸੀ ਲੜਕੀ ਦੇ ਨਾਲ, ਰੁਪਿੰਦਰ ਕੌਰ ਦੇ ਨਾਲ, ਤੇ ਉਹਦੇ ਇਵਜ ਦੇ ਵਿੱਚ ਜਿਹੜਾ ਹੈਗਾ ਕੋਈ ਚਿੱਟਾ ਲੈਣ ਵਾਸਤੇ ਇਹਨੂੰ ਸੰਪਰਕ ਕੀਤਾ ਗਿਆ ਸੀ।
ਤਾਂ ਹੁਣ ਅਗਲੀ ਪੇਸ਼ੀ 24 ਤਰੀਕ ਨੂੰ?
ਹਾਂਜੀ, 24 ਤਰੀਕ ਨੂੰ ਅਗਲੀ ਪੇਸ਼ੀ ਹੈ। ਦੇਖੋ ਜੀ, ਉਹ 'ਚ ਨਾ ਬੇਸਿਕ ਐਲੀਗੇਸ਼ਨਸ ਜਿਹੜੇ ਪੁਲਿਸ ਇਹ ਆਪਦੀ ਕਹਾਣੀ 'ਚ ਕਹਿ ਰਹੀ ਹੈ ਵੀ ਕੋਈ ਪੈਸੇ ਦਾ ਲੈਣ ਦੇਣ ਅਖੇ ਕੋਈ ਹੋਇਆ, ਉਹ ਸਾਡੇ ਅਕਾਊਂਟ ਦੇ ਵਿੱਚ ਨਹੀਂ ਹੋਇਆ, ਇਸ ਲੜਕੀ ਦੇ ਅਕਾਊਂਟ 'ਚ ਨਹੀਂ ਹੋਇਆ ਹੈਗਾ। ਕਿਸੇ ਨੇ ਕਿਸੇ ਦੇ ਅਕਾਊਂਟ 'ਚ ਪੈਸੇ ਪਾਏ ਆ ਕਿ ਉਹ ਕੋਈ ਚਿੱਟਾ ਖਰੀਦਣਾ ਸੀ ਜਿਹੜਾ ਅਖੇ ਲੜਕੇ ਨੂੰ ਦੇਣਾ ਸੀ, ਉਹਦੇ ਲਈ ਇੱਕ ਇੱਕ ਕਹਾਣੀ ਜਿਹੜੀ ਬਣਾਈ ਆ, ਉਹਦੇ ਵਿੱਚ ਸਾਨੂੰ ਜਿਹੜਾ ਹੈਗਾ ਪੁਲਿਸ ਨੇ ਅੱਜ 2 ਦਿਨ ਦਾ ਰਿਮਾਂਡ ਜਿਹੜਾ ਹੈਗਾ ਪੁਲਿਸ ਨੂੰ ਮਿਲਿਆ ਜੀ।
ਪਹਿਲਾਂ ਕਿੰਨੇ ਦਿਨ ਰਿਮਾਂਡ ਦਾ?
ਪਹਿਲਾਂ ਵੀ ਮੇਰੇ ਖਿਆਲ 2 ਦਿਨ ਦੇ ਰਿਮਾਂਡ ਤੋਂ ਪਹਿਲਾਂ ਲੈ ਕੇ ਆਏ ਸੀਗੇ ਜੀ ਤੇ ਹੁਣ ਫਾਰਵਰਡ।
ਉਹ ਐਲੀਗੇਸ਼ਨ ਕੀ ਲਾਏ ਗਏ ਨੇ, ਕੁੜੀ ਨੂੰ ਨਾਮਜ਼ਦ ਕੀਤਾ ਗਿਆ 120 ਰੁਪਏ?
ਸਿੰਪਲੀ ਇੱਕ ਇਹੀ ਹੈ ਜੀ ਵੀ ਇਹਦੀ ਜਾਣ ਪਛਾਣ ਸੀ ਲੜਕੀ ਦੇ ਨਾਲ, ਰੁਪਿੰਦਰ ਕੌਰ ਦੇ ਨਾਲ, ਤੇ ਉਹਦੇ ਇਵਜ ਦੇ ਵਿੱਚ ਜਿਹੜਾ ਹੈਗਾ ਕੋਈ ਚਿੱਟਾ ਲੈਣ ਵਾਸਤੇ ਇਹਨੂੰ ਸੰਪਰਕ ਕੀਤਾ ਗਿਆ ਸੀ।
ਤਾਂ ਹੁਣ ਅਗਲੀ ਪੇਸ਼ੀ 24 ਤਰੀਕ ਨੂੰ?
ਹਾਂਜੀ, 24 ਤਰੀਕ ਨੂੰ ਅਗਲੀ ਪੇਸ਼ੀ ਹੈ। ਦੇਖੋ ਜੀ, ਉਹ 'ਚ ਨਾ ਬੇਸਿਕ ਐਲੀਗੇਸ਼ਨਸ ਜਿਹੜੇ ਪੁਲਿਸ ਇਹ ਆਪਦੀ ਕਹਾਣੀ 'ਚ ਕਹਿ ਰਹੀ ਹੈ ਵੀ ਕੋਈ ਪੈਸੇ ਦਾ ਲੈਣ ਦੇਣ ਅਖੇ ਕੋਈ ਹੋਇਆ, ਉਹ ਸਾਡੇ ਅਕਾਊਂਟ ਦੇ ਵਿੱਚ ਨਹੀਂ ਹੋਇਆ, ਇਸ ਲੜਕੀ ਦੇ ਅਕਾਊਂਟ 'ਚ ਨਹੀਂ ਹੋਇਆ ਹੈਗਾ। ਕਿਸੇ ਨੇ ਕਿਸੇ ਦੇ ਅਕਾਊਂਟ 'ਚ ਪੈਸੇ ਪਾਏ ਆ ਕਿ ਉਹ ਕੋਈ ਚਿੱਟਾ ਖਰੀਦਣਾ ਸੀ ਜਿਹੜਾ ਅਖੇ ਲੜਕੇ ਨੂੰ ਦੇਣਾ ਸੀ, ਉਹਦੇ ਲਈ ਇੱਕ ਇੱਕ ਕਹਾਣੀ ਜਿਹੜੀ ਬਣਾਈ ਆ, ਉਹਦੇ ਵਿੱਚ ਸਾਨੂੰ ਜਿਹੜਾ ਹੈਗਾ ਪੁਲਿਸ ਨੇ ਅੱਜ 2 ਦਿਨ ਦਾ ਰਿਮਾਂਡ ਜਿਹੜਾ ਹੈਗਾ ਪੁਲਿਸ ਨੂੰ ਮਿਲਿਆ ਜੀ।
ਪਹਿਲਾਂ ਕਿੰਨੇ ਦਿਨ ਰਿਮਾਂਡ ਦਾ?
ਪਹਿਲਾਂ ਵੀ ਮੇਰੇ ਖਿਆਲ 2 ਦਿਨ ਦੇ ਰਿਮਾਂਡ ਤੋਂ ਪਹਿਲਾਂ ਲੈ ਕੇ ਆਏ ਸੀਗੇ ਜੀ ਤੇ ਹੁਣ ਫਾਰਵਰਡ।
ਉਹ ਐਲੀਗੇਸ਼ਨ ਕੀ ਲਾਏ ਗਏ ਨੇ, ਕੁੜੀ ਨੂੰ ਨਾਮਜ਼ਦ ਕੀਤਾ ਗਿਆ?